Amritpal Singh Mehron Deepika Luthra ਨੂੰ ਵੀ ਕਹਿ ਰਹੇ ਨੇ ਵੀ ਕੁਝ ਸਮੇਂ 'ਚ ਵੀ ਤੇਰਾ ਵੀ ਅਸੀਂ ਕਰਾਂਗੇ ਹੀਲਾ। ਫਿਰ ਉਸ ਤੋਂ ਬਾਅਦ ਆਪਾਂ ਗੱਲ ਕਰਾਂ ਪ੍ਰੀਤੀ ਜੱਟੀ ਜਿਹੜੀ ਸੀਗੀ ਇੰਸਟਾਗ੍ਰਾਮ, ਉਹਦੇ ਉੱਤੇ ਵੀ, ਹਾਲਾਂਕਿ ਉਹ ਤਾਂ ਪੰਜ ਮਹੀਨੇ ਦਾ ਜਵਾਕ ਵੀ ਹੈ, ਪਰ ਇਸ ਤਰ੍ਹਾਂ ਇੱਕ ਕੁੜੀਆਂ ਨੂੰ ਧਮਕਾਉਣਾ ਕੀ ਠੀਕ ਹੈ?
ਅੰਮ੍ਰਿਤਪਾਲ ਨੇ ਕਿਸੇ ਦਾ ਨਾਂ ਲਿਆ? ਉਹਨੇ ਤੇ ਉਹਨੇ ਤੇ ਇਹੀ ਕਿਹਾ ਵੀ ਜਿਹੜੇ ਬਲੌਗਰ ਨੇ ਉਹ ਆਪਦੀਆਂ ਭਾਈ ਅਸੀਂ ਗੰਦ ਨਹੀਂ ਪੈਣ ਦੇਣਾ, ਇਹ ਪੰਜਾਬ ਆ ਗੁਰਾਂ ਦੇ ਨਾਂ 'ਤੇ ਵਸਦਾ, ਤੁਸੀਂ ਆਪਦੀਆਂ ਜਿਹੜੀਆਂ ਆਈਡੀਆਂ ਨੇ ਉਹ ਬੰਦ ਕਰੋ, ਜਿਹੜੀਆਂ ਆਪਦੀਆਂ ਵੀਡੀਓ ਨੇ ਤੁਹਾਡੀਆਂ ਚੱਲਦੀਆਂ ਉਹ ਡਿਲੀਟ ਕਰੋ, ਮਾਫੀ ਮੰਗੋ।
ਨਾਮ Amritpal Singh Mehron ਨੂੰ ਜ਼ਿਆਦਾਤਰ ਸੋਸ਼ਲ ਮੀਡੀਆ 'ਤੇ ਹੁਣ ਮਾੜਾ ਬੋਲਿਆ ਜਾ ਰਿਹਾ। ਮੈਂ ਤੁਹਾਡੇ ਤੋਂ ਇਹ ਸਵਾਲ ਪੁੱਛਦਾ ਕਿ ਤੁਸੀਂ ਹੱਕ ਦੇ ਵਿੱਚ ਹੋ ਉਹਨਾਂ ਦੇ ਅੰਮ੍ਰਿਤਪਾਲ ਸਿੰਘ Mehron ਦੇ?
ਪਚਾਸੀ ਪਰਸੈਂਟ ਜਿਹੜੇ ਲੋਕ ਨੇ ਉਹਦੇ ਹੱਕ ਦੇ ਵਿੱਚ ਨੇ। ਤੁਸੀਂ ਪੋਸਟ ਪਾ ਦਿਓ ਵੀ ਤੁਸੀਂ ਅੰਮ੍ਰਿਤਪਾਲ ਦੇ ਨਾਲੋਂ ਕਿਹਦੇ ਨਾਲੋਂ, ਤੁਹਾਨੂੰ ਆਪ ਹੀ ਪਤਾ ਲੱਗ ਜੂ ਦਸਾਂ ਮਿੰਟਾਂ ਦੇ ਵਿੱਚ ਲੋਕ ਕੀ ਕਹਿੰਦੇ ਨੇ। ਇਹ ਖੱਚ ਬੰਦਿਆਂ ਦਾ ਕੰਮ ਆ ਜਿਹੜਾ ਉਹਦਾ ਵਿਰੋਧ ਕਰ ਰਹੇ ਨੇ।
ਜੋ ਰਸੂਲਪੁਰੀ ਨੇ ਬਿਆਨ ਦਿੱਤਾ ਕਿ ਬਾਣੇ 'ਚ ਗੈਂਗਸਟਰ ਨੇ, ਇਹ ਇੱਕ ਤਾਂ ਬਾਣੇ ਨੂੰ ਬਦਨਾਮ ਕੀਤਾ ਗਿਆ, ਉਸ ਤੋਂ ਬਾਅਦ ਗੈਂਗਸਟਰ ਕਿਹਾ ਗਿਆ।
ਦੱਲਾ ਬੰਦਾ ਗਾ ਸਰਕਾਰਾਂ ਦਾ, ਉਹ ਸਿੰਘ ਕਿਹਨੇ ਬਣਾਤਾ? ਉਹ ਕਦੇ ਪੂਜਾ ਕਰਦਾ, ਸਾਨੂੰ ਬਦਨਾਮ ਕਰ ਰੱਖਿਆ ਉਸ ਬੰਦੇ ਨੇ। ਖਾਲਸਾ ਜਿਹੜਾ ਹੈਗਾ ਉਹ ਅਕਾਲ ਪੁਰਖ ਦੀ ਫੌਜ ਆ, ਜਿਹਨੇ ਬਾਣਾ ਪਾਇਆ ਉਹ ਜਿਹੜਾ ਹੱਕ ਸੱਚ ਤੇ ਕਲਮ ਕਰਦਾ, ਇਹੋ ਜਿਹੇ ਕੰਮ ਕਰਨੇ ਚਾਹੀਦੇ ਨੇ। ਇਹਦੇ ਵਰਗੇ ਖੱਚ ਵਰਗੇ ਥੋੜ੍ਹਾ ਕੰਮ ਕਰਨੇ ਚਾਹੀਦੇ ਨੇ ਵੀ ਕਦੇ ਜਾ ਕੇ ਮਾਲਾ ਪਾ ਲਈ, ਕਦੇ ਉਹ ਪੂਜਾ ਫਲਾਣੇ ਦੀ ਕਰ ਲਈ, ਕਦੇ ਢਿਮਕੜੇ, ਕਦੇ ਕਈ ਕਈ ਦਿਨ ਨਹਾਤੇ ਨਾ। ਇਹ ਸਿੰਘ ਦੇ ਕੰਮ ਨੇ। ਸਿੰਘ ਸਵੇਰੇ ਉੱਠੇ ਅੰਮ੍ਰਿਤ ਵੇਲੇ ਬਾਣੀ ਉੱਠ ਕੇ ਪੜ੍ਹਾ ਤਿਆਰ ਬਰ ਤਿਆਰ ਯੋਧਾ ਹੁੰਦਾ,
ਪਰ ਉਹਨੇ ਇਹ ਵੀ ਪਰ ਉਹਨੇ ਇਹ ਵੀ ਬਿਆਨ ਦਿੱਤਾ, ਕਹਿੰਦਾ ਜੇ ਕੁੜੀਆਂ ਨੂੰ ਕੋਈ ਪ੍ਰੋਬਲਮ ਹੈ, ਕਹਿੰਦਾ ਮੇਰੇ ਨਾਲ ਆ ਕੇ ਗੱਲਬਾਤ ਕਰੋ। ਉਹਨਾਂ
ਫਿਰ ਜਾਵੇ ਉਹਨਾਂ ਦੇ ਘਰੇ ਵਗ ਜੇ, ਉੱਥੇ ਕੀ ਆਪਦੇ ਘਰੇ ਅੰਬ ਮੰਗਦਾ ਫਿਰਦਾ, ਉੱਥੇ ਜਾ ਕੇ ਬੈਠੇ ਉਹਨਾਂ ਦੇ ਘਰੇ। ਜਿਹੜੀ ਮਾਰੀ ਆ ਉਹਦੇ ਵਾਲਾ ਚੈਨਲ ਖੋਲ੍ਹ ਲਿਆ ਆਪ, ਆਪ ਉਹਦੇ ਵਾਲਾ ਗੰਦ ਪਾਵੇ ਜੋ ਉਹ ਪਾਉਂਦੀ ਸੀ। ਇਹ ਕਿਸੇ ਨੂੰ ਕੀ ਸਮਝਾਊ ਗੰਦਾ ਬੰਦਾ, ਇਹ ਤਾਂ ਆਪ ਬਲਾਤਕਾਰੀ ਆ।
ਤੁਸੀਂ ਐਕਸ਼ਨ ਲਓਗੇ ਰਸੂਲਪੁਰ ਦੇ ਉੱਤੇ?
ਮੈਂ ਸਾਨੂੰ ਫਸ ਗਿਆ, ਮਾਰ ਮਾਰ ਡਾਂਗਾ ਤਹਿ ਲਾ ਦਾਂਗੇ ਉਹਦੀ ਕੁੱਟ-ਕੁੱਟ ਕੇ।
ਇੰਸਟਾਗ੍ਰਾਮ ਦੀ ਫੇਮਸ ਇਨਫਲੂਐਂਸਰ kamal kaur ਉਰਫ ਕੰਚਨ ਕੁਮਾਰੀ, ਜਿਸ ਦਾ ਦੋ ਦਿਨ ਪਹਿਲਾਂ ਲੁਧਿਆਣਾ ਦੇ ਇੱਕ ਗੱਡੀ ਦੇ ਵਿੱਚ ਜਿਹੜੀ ਹੈ ਉਹਦੀ ਲਾਸ਼ ਬਰਾਮਦ ਹੁੰਦੀ ਹੈ। ਹਾਲਾਂਕਿ ਇਸ ਮਾਮਲੇ ਦੇ ਵਿੱਚ Amritpal Singh Mehron ਦਾ ਜਿਹੜਾ ਨਾਮ ਆ ਰਿਹਾ, ਪਰ ਹਾਲਾਂਕਿ ਇੱਕ ਪ੍ਰਾਈਵੇਟ ਇੰਟਰਵਿਊ 'ਚ ਉਹਨਾਂ ਇਹ ਗੱਲ ਕਹੀ ਹੈ ਕਿ ਮੇਰੇ ਸਾਥੀ ਚੱਕੇ ਗਏ ਨੇ, ਮੇਰੇ ਤੇ ਸ਼ੱਕ ਕੀਤਾ ਜਾ ਰਿਹਾ, ਹਾਲਾਂਕਿ ਮੇਰਾ ਇਸ ਮਾਮਲੇ 'ਚ ਕੋਈ ਹੱਥ ਨਹੀਂ। ਪਰ ਇਸ ਪੂਰੇ ਮਾਮਲੇ ਦੇ ਵਿੱਚ ਜਿੱਥੇ ਇੱਕ ਪਾਸੇ Amritpal Singh Mehron ਸਿੱਧੇ ਤੌਰ ਤੇ ਉਹ ਜਿਹੜੇ ਇਨਫਲੂਐਂਸਰ ਜਿਹੜੀ ਕੁੜੀਆਂ ਨੇ ਜਿਹੜੇ ਅਸ਼ਲੀਲ ਜਿਹੜੀ ਹਰਕਤਾਂ ਕਰਦੇ ਨੇ, ਜੋ ਵੀਡੀਓ ਬਣਾਉਂਦੀਆਂ ਨੇ, ਉਸ ਦੇ ਖਿਲਾਫ ਦੇ ਵਿੱਚ ਉਹ ਬਿਆਨਬਾਜ਼ੀ ਦਿੰਦੇ ਨੇ, ਪਰ ਦੂਸਰੀ ਤਰਫ ਇਹ ਜੋ ਚੀਜ਼ਾਂ ਹੋ ਰਹੀਆਂ ਨੇ ਇਸ ਦੇ ਉੱਤੇ ਸਾਰੀ ਗੱਲਬਾਤ ਕਰਨ ਲਈ ਸਾਡੇ ਨਾਲ ਇਸ ਵਕਤ ਬਾਬਾ ਰਾਜਾ ਰਾਜ ਜੀ ਮੌਜੂਦ ਨੇ। ਬਾਬੇ, ਕਿਸ ਤਰ੍ਹਾਂ ਦੇਖਦੇ ਹੋ ਇਹ ਲੁਧਿਆਣੇ ਵਿੱਚ ਜੋ ਇਹ ਇੱਕ ਤਰ੍ਹਾਂ ਮਰਡਰ ਹੋਇਆ, ਪਰ Amritpal Singh Mehron ਦਾ ਨਾਮ ਮੂਹਰੇ ਆਉਣ ਲੱਗ ਗਿਆ, ਪੁਲਿਸ ਨੇ ਸਾਥੀ ਚੱਕੇ ਨੇ, ਇਸ ਮਾਮਲੇ ਨੂੰ ਪੂਰੀ ਤਰ੍ਹਾਂ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਜਿਹੜਾ ਇਹ ਕਤਲ ਦਾ ਮਾਮਲਾ ਹੋਇਆ ਇਹ ਨਹੀਂ ਹੋਣਾ ਚਾਹੀਦਾ ਸੀ।
ਭਾਈ ਅੰਮ੍ਰਿਤਪਾਲ ਸਿੰਘ ਦੀ ਪਹਿਲਾਂ ਮੈਨੂੰ ਐਂ ਦੱਸੋ, ਜਾਂ ਉਹਦੇ ਸਾਥੀਆਂ ਦੀ ਉਹਨਾਂ ਨਾਲ ਕੋਈ ਨਿੱਜੀ ਦੁਸ਼ਮਣੀ ਸੀ, ਕੋਈ ਪੈਸੇ ਦਾ ਲੈਣ ਦੇਣ ਸੀ ਜਾਂ ਕੋਈ ਜ਼ਮੀਨ ਦਾ ਰੌਲਾ ਸੀਗਾ? ਸਿਰਫ ਸਮਾਜ ਦੇ ਵਿੱਚ ਗੰਦ ਫੈਲਾਉਣ ਖਾਤਰ, ਅਸ਼ਲੀਲਤਾ ਫੈਲਾਉਣ ਕਰਕੇ ਜਿਹੜਾ ਉਹਨਾਂ ਨੇ ਮਜਬੂਰ ਨੂੰ ਉਹਨਾਂ ਨੂੰ ਮਾਰਿਆ। ਅਤੇ ਉਹਨਾਂ ਨੇ ਪਹਿਲਾਂ ਸਮਝਾਇਆ ਵੀ ਸੀਗਾ, ਥੋੜ੍ਹਾ ਸਮਾਂ ਪਹਿਲਾਂ ਉਹਨਾਂ ਨੇ ਇਹਨੂੰ ਗੱਲਬਾਤ ਵੀ ਕੀਤੀ ਅਤੇ ਇਹਦੇ ਕੋਈ ਫਾਦਰ ਦਾ ਬਿਮਾਰ ਸੀ, ਉਹ ਕੈਂਸਰ ਕੂੰਸਰ ਦੀ ਬਿਮਾਰੀ ਸੀ, ਉਹਨਾਂ ਨੇ ਲੱਖ ਡੇਢ ਲੱਖ ਰੁਪਈਆ ਵੀ ਦਿੱਤਾ ਇਹਨਾਂ ਨੂੰ, ਅਤੇ ਫਿਰ ਵੀ ਉਹ ਨਹੀਂ ਹਟੀ ਅਤੇ ਫਿਰ ਉਹਨਾਂ ਨੇ ਉਹ ਉਹਨੂੰ ਮਾਰਤਾ। ਦੇਖੋ, ਸਾਰੇ ਲੋਕ ਕਹੀ ਜਾਂਦੇ ਨੇ ਉਹਨਾਂ ਨੇ ਮਾਰਤਾ, ਉਹਨਾਂ ਨੇ ਮਾਰਤਾ, ਪਰ ਇਹ ਜਿਹੜਾ ਕਤਲ ਕਰਾਇਆ ਸਰਕਾਰ ਨੇ ਕਰਾਇਆ ਉਹਦਾ, ਉਹਦੀ ਸਰਕਾਰ ਜ਼ਿੰਮੇਦਾਰ ਆ। ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਜ਼ਮਾਨਾ, ਹਰੇਕ ਨੇ ਆਪਦੇ ਮੋਬਾਇਲ ਦੇ ਉੱਤੇ ਪੇਜ ਬਣਾਏ ਹੋਏ ਨੇ, ਚੈਨਲ ਬਣਾਏ ਹੋਏ ਨੇ, ਆਈਡੀਆਂ ਬਣਾਈਆਂ ਹੋਈਆਂ ਨੇ, ਹਰੇਕ ਆਪਦੀ ਗੱਲ ਕਰਦਾ। ਜਿਹੜਾ ਕੋਈ ਬੰਦਾ ਆਪਦੇ ਚੈਨਲ 'ਤੇ ਆਪਦੇ ਹੱਕਾਂ ਦੀ ਗੱਲ ਕਰਦਾ, ਪੰਜਾਬ ਦੇ ਹੱਕਾਂ ਦੀ ਗੱਲ ਕਰਦਾ, ਕਿਸਾਨੀ ਬਚਾਉਣ ਦੀ, ਜ ਨੌਜਵਾਨੀ ਬਚਾਉਣ ਦੀ ਗੱਲ ਕਰਦਾ, ਨਸ਼ਿਆਂ ਦਾ ਵਿਰੋਧ ਕਰਦਾ, ਅਤੇ ਸਰਕਾਰ ਝੱਟ ਉਹਦਾ ਜਿਹੜਾ ਹੈਗਾ ਚੈਨਲ ਪੇਜ ਬੰਦ ਕਰ ਦਿੰਦੀਆਂ ਨੇ। ਅਤੇ ਜਿਹੜੇ ਇਹੋ ਜਿਹੇ ਬਲੌਗਰ ਨੇ ਜਿਨ੍ਹਾਂ ਨੇ ਅਸ਼ਲੀਲਤਾ ਫੈਲਾਉਣੀ ਆ ਚੈਨਲਾਂ ਰਾਹੀਂ, ਨੰਗੇਜ ਦਿਖਾਉਣਾ, ਗੰਦ ਬਕਣਾ, ਉਹਨਾਂ 'ਤੇ ਕੋਈ ਰੋਕ ਟੋਕ ਨਹੀਂ, ਉਹਨਾਂ ਦਾ ਪੇਜ ਕਿਉਂ ਨਹੀਂ ਬੰਦ ਹੁੰਦਾ? ਜੇ ਸਰਕਾਰ ਇਹੋ ਜਿਹੀਆਂ ਕਤੀੜਾਂ ਦਾ, ਜਿਹੜੇ ਕਤੀੜੇ ਨੇ ਇਹ ਜਿਹੜੇ ਗੰਦਗੀ ਫੈਲਾ ਰਹੇ ਨੇ, ਜੇ ਇਹਨਾਂ ਦੇ ਪੇਜ ਬੰਦ ਕਰੇ ਅਤੇ ਇਹਨਾਂ ਦੀ ਕਾਨੂੰਨੀ ਵਾ ਕਾਰਵਾਈ ਬੰਦ ਹੋਵੇ, ਇਹ ਵੀਡੀਓ ਪਾਉਣ ਹੀ ਨਾ। ਸਮਾਜ ਚੰਗਾ ਸਿਰਜਣਾ ਚਾਹੀਦਾ ਕਿ ਮਾੜਾ ਅਸ਼ਲੀਲਤਾ ਇਹਦੇ ਵਿੱਚ ਫੈਲਾਈ ਜਾਵੇ? ਇਹ ਸਰਕਾਰ ਇਹਦੀ ਸਿੱਧੀ ਸਿੱਧੀ ਜ਼ਿੰਮੇਦਾਰ ਆ। ਜੇ ਸਰਕਾਰ ਇਹੋ ਜਿਹੇ ਗੰਦਾਂ ਦੀਆਂ ਜਿਹੜੀਆਂ ਆਈਡੀਆਂ ਨੇ, ਉਹ ਚੈਨਲ ਨੇ, ਪੇਜ ਨੇ, ਉਹ ਬੰਦ ਕਰੇ, ਕਾਹਨੂੰ ਇਹ ਗੰਦ ਪਾਉਣ?
ਪਰ
ਸਰਕਾਰ ਤਾਂ ਸਹਿ ਦੇ ਰਹੀ ਹੈ, ਸਰਕਾਰ ਨੇ ਹੀ ਇਹ ਜਿਹੜਾ ਹੈਗਾ ਇਹਦੀ ਜ਼ਿੰਮੇਦਾਰ ਸਰਕਾਰ ਆ।
ਪਰ ਜ਼ਿਆਦਾਤਰ ਇਹ ਚੀਜ਼ਾਂ ਆਉਂਦੀਆਂ ਨੇ, ਕਹਿੰਦੇ ਵੀ ਇਹ ਚੀਜ਼ਾਂ ਕਾਨੂੰਨ ਦੇ ਹਵਾਲੇ ਵਿੱਚ ਰਹਿ ਕੇ ਕਰ ਸਕਦੇ ਸੀਗੇ, ਕੰਪਲੇਂਟਾਂ ਪਾਓ, ਪਰ ਕਹਿੰਦੇ ਵੀ ਇਸ ਤਰ੍ਹਾਂ ਇੱਕ ਮਰਡਰ ਹੋਣਾ, ਉਹ ਕਹਿੰਦੇ ਉਹ ਤਾਂ ਜਾਇਜ਼ ਨਹੀਂ ਹੈਗਾ। ਹਾਲਾਂਕਿ ਇਸ ਮਾਮਲੇ ਦੇ ਵਿੱਚ Harjit Singh Rasulpur ਦਾ ਬਿਆਨ ਵੀ ਆਉਂਦਾ, ਕਹਿੰਦੇ ਵੀ ਨਿਹੰਗ ਦੇ ਬਾਣੇ 'ਚ ਕਹਿੰਦੇ ਗੈਂਗਸਟਰ ਘੁੰਮ ਰਹੇ ਨੇ ਹੁਣ। ਇਸ ਇਸ ਬਿਆਨ ਬਿਆਨ ਨੂੰ ਕਿਵੇਂ ਦੇਖਦੇ ਹੋ, ਤੇ ਜੋ ਰਸੂਲਪੁਰਾ ਜੋ ਹੱਕ ਦੇ ਵਿੱਚ ਆਏ ਨੇ ਕੁੜੀਆਂ ਦੇ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ ਫਿਰ?
ਉਹ ਵੀ ਆਪ ਇਹੋ ਜਿਹਾ ਹੀ ਆ, ਉਹ ਵੀ ਗੰਦ ਪਾਉਣ ਵਾਲਾ ਹੀ ਆ। ਉਹਨੂੰ ਕਿਹਨੇ ਸਿੰਘ ਬਣਾਤਾ? ਇੱਕ ਬਾਣਾ ਪਾ ਕੇ ਬਦਨਾਮ ਕਰਨ, ਨਹਾਉਂਦਾ ਉਹ ਨਹੀਂ ਹੈਗਾ, ਮੂੰਹ ਚੱਕ ਕੇ ਇਸ ਚੈਨਲ 'ਤੇ ਆ ਕੇ ਬਹਿ ਜਾਂਦਾ, ਅਕਲ ਉਹਨੂੰ ਨਹੀਂ ਹੈਗੀ। ਅਤੇ ਫਿਰ ਮੈਂ ਉਹਨੂੰ ਕਹਿਣਾ ਵੀ ਹੁਣ ਉਹ ਤਾਂ ਉਹਦਾ ਤਾਂ ਸੋਧਾ ਲੱਗ ਗਿਆ, ਹੁਣ ਤੂੰ ਉਹਦੇ ਵਾਲਾ ਕੰਮ ਫੜ ਲਾ, ਤੂੰ ਕਰ।
ਉਹਦੇ ਵਾਲਾ ਕੰਮ ਫਿਰ ਤੈਨੂੰ ਵੀ ਪਤਾ ਲੱਗ ਜੂ। ਜਿਹੜੇ ਇਹੋ ਜਿਹੇ ਖੱਚ ਬੰਦੇ ਨੇ ਨਾ, ਉਹ ਇਹੋ ਜਿਹੀਆਂ ਜਿਹੜੀਆਂ ਗਲਤ ਬੰਦਿਆਂ ਦਾ ਸਾਥ ਦਿੰਦੇ ਨੇ, ਤਾਂ ਹੀ ਇਹ ਅਸ਼ਲੀਲਤਾ ਫੈਲਦੀ ਆ। ਇਹ ਸਰਕਾਰੀ ਬੰਦੇ ਨੇ ਅਤੇ ਮੈਂ ਇਹਨਾਂ ਨੂੰ ਕਹਿਣਾ ਚਾਹੁੰਦਾ ਵੀ ਜਿਹੜੇ ਹੁਣ ਬਚੇ ਨੇ ਤੁਸੀਂ ਉਹਨਾਂ ਨੂੰ ਸਮਝਾ ਲਓ, ਉਹਨਾਂ 'ਤੇ ਕਾਨੂੰਨੀ ਕਾਰਵਾਈ ਕਰਾ ਲਓ, ਉਹਨਾਂ ਦੇ ਨਾਲ ਗੱਲਬਾਤ ਕਰ ਲਓ, ਜੇ ਉਹ ਤੁਹਾਡੇ ਕਿਸੇ ਦੇ ਛੱਡ ਜਾਣ। ਜੁੱਤੀਆਂ ਦੇ ਜਿਹੜੇ ਉਹ ਜੁੱਤੀਆਂ ਖਾਣ ਦੇ ਜਿਹੜੇ ਯਾਰ ਹੁੰਦੇ ਨੇ, ਜੁੱਤੀਆਂ ਪੈ ਕੇ ਹੀ ਸਮਝਦੇ ਹੁੰਦੇ ਨੇ।
ਪਰ amritpal singh Mehron ਦੀਪਿਕਾ ਲੂਥਰਾ ਨੂੰ ਵੀ ਕਹਿ ਰਹੇ ਨੇ ਵੀ ਕੁਝ ਸਮੇਂ 'ਚ ਵੀ ਤੇਰਾ ਵੀ ਅਸੀਂ ਕਰਾਂਗੇ ਹੀਲਾ। ਫਿਰ ਉਸ ਤੋਂ ਬਾਅਦ ਆਪਾਂ ਗੱਲ ਕਰਾਂ ਪ੍ਰੀਤੀ ਜੱਟੀ ਜਿਹੜੀ ਸੀਗੀ ਇੰਸਟਾਗ੍ਰਾਮ, ਉਹਦੇ ਉੱਤੇ ਵੀ, ਹਾਲਾਂਕਿ ਉਹ ਤਾਂ ਪੰਜ ਮਹੀਨੇ ਦਾ ਜਵਾਕ ਵੀ ਹੈ, ਪਰ ਇਸ ਤਰ੍ਹਾਂ ਇੱਕ ਕੁੜੀਆਂ ਨੂੰ ਧਮਕਾਉਣਾ ਕੀ ਠੀਕ ਹੈ?
ਉਹਨਾਂ ਨੇ ਕਿਹਦਾ ਨਾਂ ਲਿਆ ਗਾ? ਅੰਮ੍ਰਿਤਪਾਲ ਨੇ ਕਿਸੇ ਦਾ ਨਾਂ ਲਿਆ? ਉਹਨੇ ਤਾਂ ਉਹਨੇ ਤਾਂ ਇਹੀ ਕਿਹਾ ਵੀ ਜਿਹੜੇ ਬਲੌਗਰ ਨੇ ਉਹ ਆਪਦੀਆਂ ਭਾਈ ਅਸੀਂ ਗੰਦ ਨਹੀਂ ਪੈਣ ਦੇਣਾ, ਇਹ ਪੰਜਾਬ ਆ ਗੁਰਾਂ ਦੇ ਨਾਂ 'ਤੇ ਵਸਦਾ, ਤੁਸੀਂ ਆਪਦੀਆਂ ਜਿਹੜੀਆਂ ਆਈਡੀਆਂ ਨੇ ਉਹ ਬੰਦ ਕਰੋ, ਜਿਹੜੀਆਂ ਆਪਦੀਆਂ ਵੀਡੀਓ ਨੇ ਤੁਹਾਡੀਆਂ ਚੱਲਦੀਆਂ ਉਹ ਡਿਲੀਟ ਕਰੋ, ਮਾਫੀ ਮੰਗੋ।
ਨਾਮ ਲੈ।
ਹੋਰ ਤਾਂ ਉਹਨੇ ਕੁਛ ਕਿਹਾ ਨਹੀਂ ਹੈਗਾ, ਆਹੀ ਗੱਲ ਕਹੀ ਆ।
ਪਰ ਜਿਹੜੀ ਕੁੜੀਆਂ ਨੂੰ ਜਿਹੜੀ ਕੁੜੀਆਂ ਨੂੰ ਧਮਕੀ ਮਿਲ ਰਹੀ ਹੈ ਇਸ ਵਕਤ, ਕੀ ਉਹ ਠੀਕ ਹੈ?
ਜਿਹੜਾ
ਉਹ ਕਹਿੰਦੇ ਕਹਿੰਦੇ ਵੀ ਕਹਿੰਦੇ ਧਮਕੀਆਂ ਲਗਾਤਾਰ ਸਾਨੂੰ ਮਿਲ ਰਹੀਆਂ ਨੇ।
ਉਹ ਕਿਹਨੇ ਕਿਹਨੇ ਖਬਰ ਹੁਣ ਉਹਨੂੰ ਕੌਣ ਧਮਕੀ ਦਿੰਦਾ? ਐਂ ਤਾਂ ਹੁਣ ਉਹਨਾਂ ਦੇ ਕੋਲ ਵੀ ਕਿ ਉਹਦੀ ਉਹਦੀ ਵੀਡੀਓ ਆਈ ਹੈ ਕੋਈ ਉਹਦਾ ਨਾਂ ਲੈ ਕੇ?
ਉਸ ਤੋਂ ਨਾਮ ਲੈ ਰਹੇ ਨੇ, amritpal singh Mehron ਨਾਮ ਲੈ ਰਹੇ ਨੇ ਕੁੜੀਆਂ
ਅਮਰ ਨਹੀਂ ਨਹੀਂ ਕੁੜੀਆਂ ਤਾਂ ਕਹਿ ਰਹੀਆਂ ਨੇ।
ਕੁੜੀਆਂ ਕੁੜੀਆਂ ਕਹਿ ਰਹੀਆਂ ਨੇ।
ਅੰਮ੍ਰਿਤਪਾਲ ਤੁਸੀਂ ਉਹ ਸਰੇਆਮ ਬੋਲਦਾ, ਉਹ ਸਿੱਧਮ ਸਿੱਧਾ ਕਹਿੰਦਾ ਜਿਹਨੂੰ ਕਹਿਣਾ ਹੋਵੇ, ਠੀਕ ਆ ਨਾ, ਉਹ ਡਰਦਾ ਨਹੀਂ ਹੈਗਾ, ਉਹ ਨਾਂ ਲੈ ਕੇ ਕਹਿੰਦਾ ਜਦੋਂ ਕਹਿੰਦਾ, ਅਤੇ ਉਹ ਫਿਰ ਪੇਸ਼ ਕਰਨ ਕਿਹਦੇ ਕੋਲੇ ਧਮਕੀਆਂ, ਖਬਰ ਹੁਣ ਕੌਣ ਦਿੰਦਾ ਉਹਨਾਂ ਨੂੰ, ਆਪਦੇ ਕੋਲੋਂ ਜਾਣ ਬੁੱਝ ਕੇ ਕਰਦੀਆਂ ਫਿਰਦੇ ਨੇ ਵੀ ਸਾਨੂੰ ਸੁਰੱਖਿਆ ਮਿਲੇ, ਸਾਨੂੰ ਪੁਲਿਸ ਦਿੱਤੀ ਜਾਵੇ ਸਾਡੀ। ਇਹ ਸਾਰੀਆਂ ਗਲਤ ਗੱਲਾਂ ਨੇ। ਜਿਹੜਾ ਕੰਮ ਅੰਮ੍ਰਿਤਪਾਲ ਨੇ ਕਹਿਣਾ ਉਹ ਕਰਦਾ, ਉਹ ਸਰੇਆਮ ਕਰਦਾ, ਕਹਿ ਕੇ ਕਰਦਾ ਗਾ, ਲੁੱਕ ਕੇ ਨਹੀਂ ਕਰਦਾ। ਤੁਸੀਂ ਪਹਿਲਾਂ ਵੀ ਦੇਖਿਆ ਹੀ ਆ, ਪਹਿਲਾਂ ਵੀ ਉਹਨੇ ਕਈ ਕੰਮ ਕਰੇ ਨੇ, ਇਹਨਾਂ ਦੇ ਸਮਝਾਇਆ ਵੀ ਇਹ ਪਿਆਰ ਨਾਲ, ਕਈ ਬੰਦੇ ਫੜੇ ਵੀ ਨੇ ਜਿਹੜੇ ਉਹ ਜਿਹੇ ਗਲਤ ਕੰਮ ਕਰਦੇ ਨੇ। ਮੈਂ ਇਹੀ ਕਹਿਣਾ ਚਾਹੁੰਦਾ, ਤੁਸੀਂ ਸੁਧਰ ਜਾਓ। ਤੁਸੀਂ ਕਾਹਦੇ ਵਾਸਤੇ ਸੁਰੱਖਿਆ ਭਾਲਦੇ ਨੇ ਇਹ ਪੁਲਿਸ ਦੀ, ਕਾਨੂੰਨ ਦੀ ਕਾਹਦੀ ਸਹਾਇਤਾ ਲੈਣ ਤਾਂ ਵੀ ਅਸੀਂ ਇਹ ਗੰਦ ਪਾਈਏ, ਸਾਡੇ ਬਾਹਰ ਮੂਹਰੇ ਪੁਲਿਸ ਖੜ੍ਹੇ ਹੋਣ, ਅਸੀਂ ਆਪਦਾ ਗੰਦ ਅੰਦਰ ਪਾਈ ਜਾਈਏ, ਚੈਨਲਾਂ 'ਤੇ ਪਾਈ ਜਾਈਏ। ਸਰਕਾਰ ਨੂੰ ਉਲਟਾ ਇਹਨਾਂ 'ਤੇ ਸ਼ਿਕੰਜਾ ਕੱਸ ਕੇ ਇਹਨਾਂ ਦੇ ਪੇਜ ਬੰਦ ਕਰਕੇ ਇਹਨਾਂ 'ਤੇ ਕਾਨੂੰਨੀ ਸਖਤ ਕਾਰਵਾਈ ਹੋਵੇ, ਤਾਂ ਕਿ ਹੋਰ ਵੀ ਜਿਹੜਾ ਕੋਈ ਬਲੌਗਰ ਆ ਉਹ ਨਵਾਂ ਨਾ ਉੱਠੇ, ਇਹੋ ਜਿਹੇ ਗੰਦ ਨਾ ਪਾਵੇ।
ਪਰ ਕੀ ਪਰ ਬਾਬੇ ਕੀ ਕੁੜੀਆਂ ਨੂੰ ਇਸ ਤਰ੍ਹਾਂ ਸੋਸ਼ਲ ਮੀਡੀਆ 'ਤੇ ਬੇਇੱਜ਼ਤੀ ਕਰਨਾ, ਕੁੜੀਆਂ ਦੇ ਖਿਲਾਫ ਇਸ ਤਰ੍ਹਾਂ ਬੋਲਣਾ, ਕਿ ਇੱਕ ਸ਼ੋਭਾ ਦਿੰਦੇ ਇੱਕ ਆਮ ਬੰਦੇ ਨੂੰ ਜਾਂ ਕੋਈ ਇੱਕ ਨਿਹੰਗ ਨੂੰ ਇਸ ਤਰ੍ਹਾਂ ਦਾ? ਹਾਲਾਂਕਿ ਪਿਆਰ ਨਾਲ ਬਹਿ ਕੇ ਸਮਝਾ ਵੀ ਸਕਦੇ, ਪਰ ਇਹ ਚੀਜ਼ਾਂ ਸ਼ਬਦਾਵਲੀ ਜਿਹੜੀ ਹੁੰਦੀ ਹੈ ਬੜੀ ਮਾਇਨੇ ਰੱਖਦੀ ਹੈ। ਇਹ ਸ਼ਬਦਾਵਲੀ ਇਸ ਤਰ੍ਹਾਂ ਯੂਜ਼ ਕਰਨਾ ਕੀ ਠੀਕ ਹੈ ਇੱਕ ਆਮ ਬੰਦੇ ਦੇ ਲਈ?
ਮੈਨੂੰ ਦੱਸੋ ਵੀ ਪਹਿਲਾਂ ਉਹਨੇ ਕਿਹਨੂੰ ਮਾੜੀ ਸ਼ਬਦਾਵਲੀ ਕਿਹਨੂੰ ਵਰਤੀ ਆ, ਕਿਹੜੀ ਕੁੜੀ ਨੂੰ ਮਾੜਾ ਕਿਹਾ? ਉਹ ਜਿਹੜੀ ਦੇਖੋ ਤੁਸੀਂ ਵੀਡੀਓ ਦੇਖੀ ਹੋਣੀ ਹੈ, ਉਹ ਜਿਹੜੀ ਬੀਬੀ ਆ ਕੀ ਕਹਿੰਦਾ ਦੀਪਿਕਾ ਲੂਥਰਾ ਕੀ ਨਾਂ, ਜਦੋਂ ਉਹਨੂੰ ਉਹਦੇ ਨਾਲ ਗੱਲਬਾਤ ਕੀਤੀ, ਉਹ ਚੱਲੀ ਆ ਸਾਰੀ, ਉਹ ਉਹਨੂੰ ਯਾਰ ਕਹਿ ਰਹੀ ਆ।
ਲੂਥਰਾ, ਹਾਂਜੀ। ਹਾਂਜੀ,
ਉਹ ਕਹਿੰਦਾ ਇਹ ਜਿਹੇ ਬੰਦੇ ਨਹੀਂ ਅਸੀਂ, ਤੂੰ ਸਾਡੀ ਭੈਣ ਆ।
ਹਾਂ,
ਫਿਰ ਉਹਨੂੰ ਇੱਕ ਪਰਨਾ ਵੀ ਦਿੱਤਾ ਉਹਨਾਂ ਨੇ ਵੀ ਤੂੰ ਪਿਆਰ ਨਾਲ ਬਹਿ ਕੇ ਗੱਲ ਕਰ, ਡਰਨਾ ਤੂੰ ਸਾਥੋਂ, ਪਰ ਇਹ ਕੰਮ ਨਾ ਕਰ।
ਸਿਰ ਤੇ ਕਰ ਲਓ।
ਉਹਨੇ ਫਿਰ ਉਦੋਂ ਵੀ ਮਾਫੀ ਮੰਗੀ ਤੇ ਹੁਣ ਵੀ ਉਹ ਫਿਰ ਨਹੀਂ ਹਟੀ।
ਪਰ ਉਹ ਕੁੜੀ ਜਿਹੜੀ ਹੁਣ ਇੰਟਰਵਿਊ ਆਈ ਉਸ ਦੇ ਵਿੱਚ ਉਹ ਇਹ ਗੱਲ ਕਹਿ ਰਹੀ ਹੈ, ਕਹਿੰਦੇ ਵੀ ਮੈਂ ਹੁਣ ਤਾਂ ਕੋਈ ਵੀਡੀਓ ਨਾ ਪਾਈ ਹੈ, ਕਹਿੰਦੇ ਜਿਹੜੀ ਚੱਲ ਰਹੀਆਂ ਨੇ ਕਹਿੰਦੇ ਉਹੀ ਅੱਗੇ ਭੇਜੀ ਜਾ ਰਹੇ, ਕਹਿੰਦੇ ਹੁਣ ਤਾਂ ਮੈਂ ਕਹਿੰਦੇ ਹੁਣ ਤਾਂ ਮੈਂ ਕੋਈ ਵੀਡੀਓ ਵੀ ਨਹੀਂ ਬਣਾ ਰਹੀ।
ਚਲੋ ਉਹਦਾ ਗੱਲ ਸੁਣ, ਉਹਨੂੰ ਉਹਨੂੰ ਸਾਰਾ ਪਤਾ ਉਹਨੂੰ ਜੀ ਵੀ ਜੇ ਨਵੀਆਂ ਕਿਹੜੀਆਂ ਨੇ, ਪੁਰਾਣੀਆਂ ਕਿਹੜੀਆਂ ਨੇ ਉਹਦਾ ਚੰਗਾ।
ਉਹ ਕਹਿੰਦੇ ਨਵੀਂ ਹੁਣ ਮੈਂ ਇਹੋ ਜਿਹੇ ਕੰਮ ਕਰ ਰਹੀ ਹਾਂ ਰਹੀ
ਫਿਰ ਫਿਰ ਉਹਨੂੰ ਡਰ ਕਾਹਦਾ ਗਾ?
ਉਹ ਕਹਿੰਦੇ ਧਮਕੀ ਆ ਰਹੀਆਂ ਨੇ।
ਫਿਰ ਨਾ ਡਰ, ਕੋਈ ਧਮਕੀ ਕਿਸੇ ਨੂੰ ਕੁਛ ਨਹੀਂ ਦਿੰਦਾ। ਇਹ ਤਾਂ ਸਿਰਫ ਪ੍ਰੋਟੈਕਟ ਭਾਲਦੇ ਨੇ ਵੀ ਅਸੀਂ ਇਹ ਕੰਮ ਕਰੀਏ ਨਾ ਛੱਡੀਏ। ਇਹ ਸਮਾਜ ਨੇ ਦੇਖਣਾ, ਇਹਨਾਂ ਦਾ ਵਿਰੋਧ ਕਰੇ। ਮੈਂ ਤੁਹਾਨੂੰ ਕਹੀ ਜਾਂਦਾ ਅਤੇ ਵੀ ਜਿਹੜੀ ਸਰਕਾਰ ਆ ਉਹ ਇਹਨਾਂ 'ਤੇ ਸ਼ਿਕੰਜਾ ਕਸੇ। ਇਹ ਸਰਕਾਰਾਂ ਦੇ ਕੰਮ ਨੇ, ਇਹ ਭਲਾਈ ਦੇ ਕੰਮ ਕਰਨੇ।
ਬਾਬੇ amritpal singh mehron ਨੂੰ ਜ਼ਿਆਦਾਤਰ ਸੋਸ਼ਲ ਮੀਡੀਆ 'ਤੇ ਹੁਣ ਮਾੜਾ ਬੋਲਿਆ ਜਾ ਰਿਹਾ। ਮੈਂ ਤੁਹਾਡੇ ਤੋਂ ਇਹ ਸਵਾਲ ਪੁੱਛਦਾ ਕਿ ਤੁਸੀਂ ਹੱਕ ਦੇ ਵਿੱਚ ਹੋ ਉਹਨਾਂ ਦੇ, amritpal singh mehron ਦੇ,
ਬਿਲਕੁਲ ਮੈਂ ਉਹਦੇ ਨਾਲ ਖੜ੍ਹਾ।
ਜਿਸ ਤਰ੍ਹਾਂ ਇਸ ਵਕਤ ਬਿਹੇਵ ਕੀਤਾ ਜਾ ਰਿਹਾ ਉਹਦੇ ਨਾਲ?
ਅੰਮ੍ਰਿਤਪਾਲ ਸਾਰੇ ਵੀ ਦੇਖੋ ਜਿਹੜੇ ਕੌਣ ਕਰ ਰਹੇ ਨੇ, ਜਿਹੜੇ ਖੱਚ ਬੰਦੇ ਨੇ ਸਿਰੇ ਦੇ, ਉਹ ਕਰ ਰਹੇ ਨੇ। ਕੁੜੀ ਜਿਹੜਾ ਇੱਜ਼ਤਦਾਰ ਬੰਦਾ ਉਹ ਕੋਈ ਨਹੀਂ ਕਹਿੰਦਾ। ਪਚਾਸੀ ਪਰਸੈਂਟ ਜਿਹੜੇ ਲੋਕ ਨੇ ਉਹਦੇ ਹੱਕ ਦੇ ਵਿੱਚ ਨੇ। ਤੁਸੀਂ ਪੋਸਟ ਪਾ ਦਿਓ ਵੀ ਤੁਸੀਂ ਅੰਮ੍ਰਿਤਪਾਲ ਦੇ ਨਾਲੋਂ ਕਿਹਦੇ ਨਾਲੋਂ, ਤੁਹਾਨੂੰ ਆਪ ਹੀ ਪਤਾ ਲੱਗ ਜੂ ਦਸਾਂ ਮਿੰਟਾਂ ਦੇ ਵਿੱਚ ਲੋਕ ਕੀ ਕਹਿੰਦੇ ਨੇ। ਇਹ ਖੱਚ ਬੰਦਿਆਂ ਦਾ ਕੰਮ ਆ ਜਿਹੜਾ ਉਹਦਾ ਵਿਰੋਧ ਕਰ ਰਹੇ ਨੇ। ਉਹਨਾਂ ਦਾ ਕੋਈ ਆਪਦਾ ਕਰੈਕਟਰ ਨਹੀਂ ਹੈਗਾ, ਉਹਨਾਂ ਨੂੰ ਕੋਈ ਪੁੱਛਦਾ ਨਹੀਂ ਹੈਗਾ, ਸਿਰਫ ਵਿਊ ਲੈਣ ਦੇ ਮਾਰੇ ਮੂੰਹ ਚੱਕ ਕੇ ਆ ਜਾਂਦੇ ਨੇ।
ਪਰ ਇੱਕ ਇੱਕ
ਕਦੇ ਅੰਮ੍ਰਿਤਪਾਲ ਮਹਿਰੇ ਨੂੰ ਮਾੜਾ ਬੋਲਦੇ ਨੇ, ਕਦੇ ਦੂਜੇ ਡਿਬਰੂਗੜ੍ਹ ਵਾਲੇ ਅੰਮ੍ਰਿਤਪਾਲ ਨੂੰ ਪੱਲੇ ਬੋਲਦੇ ਨੇ। ਉਹ ਜਦੋਂ ਬੋਲਦੇ ਨੇ ਫਿਰ ਉਹਨਾਂ ਦੇ ਕਮੈਂਟ ਤਾਂ ਪੜ੍ਹ ਕੇ ਦੇਖ ਲਿਆ ਕਰੋ ਵੀ ਲੋਕ ਕੀ ਕਹਿੰਦੇ ਨੇ।
ਪਰ ਇੱਕ ਮੈਂ ਇਸ ਦੇ ਇਹਦੇ ਬਿਆਨ ਦੀ ਮੈਂ ਤੁਹਾਡਾ ਤੋਂ ਇੱਕ ਰਿਐਕਸ਼ਨ ਲੈਣਾ ਚਾਹੂੰਗਾ, ਕਿਉਂਕਿ ਜੋ ਰਸੂਲਪੁਰੀ ਨੇ ਬਿਆਨ ਦਿੱਤਾ ਕਿ ਬਾਣੇ 'ਚ ਗੈਂਗਸਟਰ ਨੇ, ਇਹ ਇੱਕ ਤਾਂ ਬਾਣੇ ਨੂੰ ਵੀ ਬਦਨਾਮ ਕੀਤਾ ਗਿਆ, ਉਸ ਤੋਂ ਬਾਅਦ ਗੈਂਗਸਟਰ ਕਿਹਾ ਗਿਆ, ਇਸ ਬਿਆਨ ਨੂੰ ਤੁਸੀਂ ਕਿਸ ਤਰ੍ਹਾਂ ਸਿੱਧਾ ਰਿਐਕਸ਼ਨ?
ਉਹ ਆਪ ਹੀ ਗੈਂਗਸਟਰ ਆ, ਉਹ ਆਪ ਹੀ ਦੱਲਾ ਬੰਦਾ ਗਾ ਸਰਕਾਰਾਂ ਦਾ। ਉਹ ਸਿੰਘ ਕਿਹਨੇ ਬਣਾਤਾ? ਉਹ ਕਦੇ ਪੂਜਾ ਕਰਦਾ, ਸਾਨੂੰ ਬਦਨਾਮ ਕਰ ਰੱਖਿਆ ਉਸ ਬੰਦੇ ਨੇ। ਖਾਲਸਾ ਜਿਹੜਾ ਹੈਗਾ ਉਹ ਅਕਾਲ ਪੁਰਖ ਦੀ ਫੌਜ ਆ, ਜਿਹਨੇ ਬਾਣਾ ਪਾਇਆ ਉਹ ਜਿਹੜਾ ਹੱਕ ਸੱਚ ਤੇ ਕਲਮ ਕਰਦਾ, ਇਹੋ ਜਿਹੇ ਕੰਮ ਕਰਨੇ ਚਾਹੀਦੇ ਨੇ। ਇਹਦੇ ਵਰਗੇ ਖੱਚ ਵਰਗੇ ਥੋੜ੍ਹਾ ਕੰਮ ਕਰਨੇ ਚਾਹੀਦੇ ਨੇ ਵੀ ਕਦੇ ਜਾ ਕੇ ਮਾਲਾ ਪਾ ਲਈ, ਕਦੇ ਉਹ ਪੂਜਾ ਫਲਾਣੇ ਦੀ ਕਰ ਲਈ, ਕਦੇ ਢਿਮਕੜੇ, ਕਦੇ ਕਈ ਕਈ ਦਿਨ ਨਹਾਤੇ ਨਾ। ਇਹ ਸਿੰਘ ਦੇ ਕੰਮ ਨੇ। ਸਿੰਘ ਸਵੇਰੇ ਉੱਠੇ ਅੰਮ੍ਰਿਤ ਵੇਲੇ ਬਾਣੀ ਉੱਠ ਕੇ ਬੜਾ ਤਿਆਰ ਬਰ ਤਿਆਰ ਯੋਧਾ ਹੁੰਦਾ,
ਪਰ ਉਹਨੇ ਇਹ ਵੀ ਪਰ ਉਹਨੇ ਇਹ ਵੀ ਬਿਆਨ ਦਿੱਤਾ, ਕਹਿੰਦਾ ਜੇ ਕੁੜੀਆਂ ਨੂੰ ਕੋਈ ਪ੍ਰੋਬਲਮ ਹੈ ਕਹਿੰਦਾ ਮੇਰੇ ਨਾਲ ਆ ਕੇ ਗੱਲਬਾਤ ਕਰੋ। ਉਹਨਾਂ ਨੇ ਦੀਪਿਕਾ ਲੂਥਰਾ ਤੇ ਜਿਹੜੀ ਜੱਟੀ ਆ ਉਹਨੂੰ ਕਿਹਾ, ਕਹਿੰਦਾ ਵੀ ਜੇ ਤੁਹਾਨੂੰ ਕੋਈ ਇਸ ਤਰ੍ਹਾਂ ਕੋਈ ਬਿਆਨਬਾਜ਼ੀ ਕਰੂਗਾ, ਕੋਈ ਪੰਗਾ ਲਊਗਾ, ਮੇਰੇ ਨਾਲ ਗੱਲ ਗੱਲਬਾਤ ਕਰੋ, ਮੈਂ ਤੁਹਾਡੇ ਨਾਲ ਹਾਂ।
ਫਿਰ ਜਾਵੇ ਉਹਨਾਂ ਦੇ ਘਰੇ ਵਗ ਜੇ, ਉੱਥੇ ਕੀ ਆਪਦੇ ਘਰੇ ਅੰਬ ਮੰਗਦਾ ਫਿਰਦਾ, ਉੱਥੇ ਜਾ ਕੇ ਬੈਠੇ ਉਹਨਾਂ ਦੇ ਘਰੇ। ਜੇ ਜ਼ਿਆਦਾ ਉਹਨੂੰ ਹੇਜ ਆਉਂਦਾ ਉੱਥੇ ਘਰੇ ਜਾ ਕੇ ਬੈਠੇ, ਜਾਂ ਉਹਨਾਂ ਹੁਣ ਜਿਹੜੀ ਮਾਰੀ ਆ ਉਹਦੇ ਵਾਲਾ ਚੈਨਲ ਖੋਲ੍ਹ ਲਿਆ ਆਪ ਆਪ ਉਹਦੇ ਵਾਲਾ ਗੰਦ ਪਾਵੇ ਜੋ ਉਹ ਪਾਉਂਦੀ ਸੀ।
ਕਿ ਇੱਕ ਸੋਸ਼ਲ ਮੀਡੀਆ
ਇਹ ਤਾਂ ਆਪ ਬਲਾਤਕਾਰੀ ਬੰਦਾ। ਐ ਸਾਡੇ ਕੋਲ ਇੱਕ ਕੁੜੀ ਆਉਂਦੀ ਸੀ ਨਰਿੰਦਰ ਕੌਰ, ਉਹਨੇ ਉਹਦੇ ਦੇਸ਼ ਦੋਸ਼ ਲੱਗੇ ਹੋਏ ਨੇ ਇਹਦੇ ਉੱਤੇ। ਇਹ ਕਿਸੇ ਨੂੰ ਕੀ ਸਮਝਾਊਗਾ? ਉਹਦੇ ਰਸੂਲਪੁਰੀ ਦੇ ਉੱਤੇ ਪਰਚੇ ਦਰਜ ਹੋਏ ਹੋਏ ਨੇ।
ਰਸੂਲਪੁਰੇ ਦੇ, ਅੱਛਾ,
ਹਾਂ, ਇਹ ਕਿਸੇ ਨੂੰ ਕੀ ਸਮਝਾਊ ਗੰਦਾ ਬੰਦਾ? ਇਹ ਤਾਂ ਆਪ ਬਲਾਤਕਾਰੀ ਆ। ਤੁਸੀਂ ਉਹ ਸੜੇ ਹੋਏ ਬੰਦੇ ਦੀ ਗੱਲ ਕਰਨ ਲੱਗ ਜਾਂਦੇ ਹੋ। ਇਹਦਾ ਨਾਂ ਨਹੀਂ, ਇਹਦਾ ਨਾਂ ਵੀ ਲੈਣਾ ਇਹ ਤੇ ਮਾੜਾ ਗਾ ਇਹਨਾਂ ਦਾ। ਸਾਡੇ ਕੋਲ ਬੀਬੀ ਨਰਿੰਦਰ ਕੌਰ ਉੱਥੇ ਵੀਹ ਵਾਰੀ ਆਈ ਵੀ ਬਾਬਾ ਜੀ ਉਹ ਕੰਮ ਕਰੋ, ਅਸੀਂ ਕਹਿੰਦੇ ਨੇ ਵੀ ਕੋਈ ਗੱਲ ਕਾਨੂੰਨੀ ਕਾਰਵਾਈ ਕਰਾਓ।
ਇਹ ਸੜਿਆ ਹੋਇਆ ਬੰਦਾ ਬਲਾਤਕਾਰੀ ਬੰਦੇ, ਬਲਾਤਕਾਰੀ ਬੰਦਾ।
ਤੁਸੀਂ ਵੀ ਤੁਸੀਂ ਵੀ ਕਾਰਵਾਈ ਕਰੋਗੇ? ਤੁਸੀਂ ਵੀ ਐਕਸ਼ਨ ਲਓਗੇ ਰਸੂਲਪੁਰ ਦੇ ਉੱਤੇ?
ਮੈਂ ਸਾਨੂੰ ਫਸ ਗਿਆ, ਮਾਰ ਮਾਰ ਡਾਂਗਾ ਤਹਿ ਲਾ ਦਾਂਗੇ ਉਹਦੀ ਕੁੱਟ-ਕੁੱਟ ਕੇ। ਉਹਨੇ ਗੰਦ ਪਾ ਰੱਖਿਆ ਬਾਣੇ ਦੇ ਵਿੱਚ, ਸਾਨੂੰ ਫਸੇ ਤਾਂ ਸੀ ਕਿਤੇ।
ਉਹ ਤਾਂ ਉਰੇ ਦਿਖਦੇ ਵੀ ਨਹੀਂ ਹੈਗੇ ਜ਼ਿਆਦਾਤਰ ਅੱਜ ਕੱਲ੍ਹ ਤਾਂ,
ਉਹ ਤੁਰੇ ਫਿਰਦਾ ਰਹਿੰਦਾ, ਕੁੱਤਿਆਂ ਵਾਂਗੂ ਭੌਂਕਦਾ ਫਿਰਦਾ ਰਹਿੰਦਾ, ਬਾਣੇ ਨੂੰ ਬਦਨਾਮ ਕਰ ਰੱਖਿਆ। ਸਰਕਾਰੀ ਬੰਦਾ ਦੱਲਾ, ਉਹ ਬਲਾਤਕਾਰੀ ਬੰਦਾ ਗਾ।
ਕਿਉਂਕਿ ਸੋਸ਼ਲ ਮੀਡੀਆ ਦੀ ਇੱਕ ਸਵਾਲ ਇਹ ਵੀ ਕਹਿੰਦੇ ਵੀ ਪ੍ਰੀਤ ਜੱਟੀ ਹੋ ਗਈ, ਦੀਪਿਕਾ ਲੂਥਰਾ ਹੋ ਗਈ, ਚਾਹੇ ਜੋ ਜਿਹੜੀ ਜਿਹਦਾ ਹੁਣ ਜਿਹਦਾ ਕਤਲ ਕੀਤਾ ਗਿਆ, ਕਹਿੰਦੇ ਵੀ ਹੋਰ ਵੀ ਹੈ, ਕਹਿੰਦੇ ਜਿਵੇਂ ਇੱਕ ਸੋਸ਼ਲ ਮੀਡੀਆ 'ਤੇ ਕਾਫੀ ਸਨੀ ਲਿਓਨੀ ਜਿਹੜੀ ਕਾਫੀ ਮਸ਼ਹੂਰ ਸੀ, ਕਹਿੰਦੇ ਉਹਦੇ ਨਾਲ ਉਹ ਉਹਦੇ ਉੱਤੇ ਕਹਿੰਦੇ ਜਿਹਨੇ ਗੰਦ ਦੀ ਸ਼ੁਰੂਆਤ ਕੀਤੀ, ਕਹਿੰਦੇ ਉਹ 'ਤੇ ਤਾਂ ਕੋਈ ਬੋਲਦਾ ਨਹੀਂ ਹੈਗਾ। ਕਹਿੰਦੇ ਜਿਹੜੀ ਜਿਹੜੀ ਇਹਦੇ ਨਾ ਚਾਰ ਲੱਖ ਫੋਲੋਅਰ ਨੇ, ਕਹਿੰਦੇ ਜਿਹੜੇ ਆਪਣੇ ਇਨਫਲੂਐਂਸਰ ਬਣੇ, ਕਹਿੰਦੇ ਉਹਨਾਂ ਨੂੰ ਨਿਹੰਗ ਜਿਹੜੇ ਨੇ ਬੋਲਣ ਲੱਗੇ ਨੇ ਅੰਮ੍ਰਿਤਪਾਲ ਵਰਗੇ।
ਤੁਸੀਂ ਕਰ ਲਓ, ਤੁਸੀਂ ਗੱਲ ਜਿਹੜਾ ਉਹ ਤੁਸੀਂ ਕਰਨਾ, ਤੁਸੀਂ ਕਰ ਲਓ, ਸੁਧਾਰ ਲਓ ਉਹਨਾਂ ਨੂੰ। ਜਿਹੜੇ ਤੁਹਾਡੇ ਢੰਗ ਨਾਲ ਕੋਈ ਸਮਝਦਾ ਤੁਸੀਂ ਸੁਧਾਰ ਲਓ। ਜੇ ਕੋਈ ਪਿਆਰ ਨਾਲ ਨਹੀਂ ਸਮਝਦਾ ਫਿਰ ਦੂਜੇ ਲੋਟ ਰਾਹ ਬਣਾਉਣਾ ਪੈਂਦਾ। ਪਹਿਲਾਂ ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ, ਜਿਹੜਾ ਕੁਛ ਉਹਨਾਂ ਨੇ ਬਕਿਆ, ਜੋ ਕੁਛ ਉਹ ਕਰ ਰਹੇ ਨੇ, ਤੁਸੀਂ ਆਪਣੇ ਪਰਿਵਾਰ ਦੇ ਵਿੱਚ ਬੈਠ ਕੇ ਦੇਖ ਸਕਦੇ ਹੋ? ਇਹਦੇ ਖੱਚ ਬੰਦੇ ਨੇ ਜਿਹੜੇ ਸਿਰੇ ਦੇ ਜਿਹੜੇ ਬਲਾਤਕਾਰੀ ਬੰਦੇ ਨੇ, ਉਹੀ ਉਹਦਾ ਨਾਲ ਸਾਥ ਦੇਣਗੇ ਇਹੋ ਜਿਹਾ ਗੰਦ ਦੇਖਣ ਵਾਲੇ।
ਚਲੋ ਤੁਸੀਂ ਲਾਸਟ ਦੇ ਵਿੱਚ ਬਾਬਾ ਜੀ, ਜਿਹੜੀ ਦੀਪਿਕਾ ਲੂਥਰਾ ਜਾਂ ਜਿਹੜੇ ਹੁਣ ਇਸ ਵਕਤ ਕਨਫੈਸ ਵੀ ਕਰ ਰਹੀਆਂ ਨੇ, ਮਾਫੀ ਵੀ ਮੰਗ ਰਹੀਆਂ ਨੇ, ਉਹਨਾਂ ਨੂੰ ਤੁਸੀਂ ਕੀ ਸੰਦੇਸ਼ ਦਓਗੇ ਹੁਣ ਆਖਰ 'ਚ?
ਦੱਸ, ਮੈਂ ਤਾਂ ਉਹਨਾਂ ਨੂੰ ਕਹਿਣਾ ਕੋਈ ਗੱਲ ਨਹੀਂ, ਜੇ ਕੋਈ ਉਹਨਾਂ ਤੋਂ ਗਲਤੀ ਹੋਈ ਉਹਨਾਂ ਨੇ ਮਾਫੀ ਮੰਗ ਲਈ, ਆਪਦੇ ਘਰੇ ਬੈਠਣਾ, ਕਿਸੇ ਤੋਂ ਡਰਨ ਦੀ ਤੁਹਾਨੂੰ ਲੋੜ ਨਹੀਂ ਹੈਗੀ, ਨਾ ਤੁਹਾਨੂੰ ਕੋਈ ਕਾਰਵਾਈ ਕਰਦਾ ਤੁਹਾਡੇ 'ਤੇ, ਕਿਸੇ ਨੇ ਕੁਛ ਨਹੀਂ ਕਹਿਣਾ ਤੁਹਾਨੂੰ। ਜਦ ਤੁਸੀਂ ਆਪ
ਤੁਸੀਂ ਜੇ ਜੇ ਮਾਫੀ ਮੰਗ ਲਈ ਕਿ ਜਿਹੜੇ ਨਿਹੰਗ ਜਥੇਬੰਦੀਆਂ ਉਹ ਕੁੜੀਆਂ ਦੇ ਨਾਲ ਹੋਣਗੇ ਜੇ ਮਾਫੀ ਮੰਗਦੇ ਨੇ?
ਦੇਖ, ਜੇ ਉਹ ਅੱਗੇ ਤੋਂ ਨਾ ਕਰਨ ਨਾ ਕਰਨ
ਹਾਂ ਹਾਂ, ਫਿਰ ਤਿਆਰ ਨੇ, ਫਿਰ ਮਾਫੀ।
ਆਪਦੇ ਘਰੇ ਉਹਨਾਂ ਨੂੰ ਕੌਣ ਕੌਣ ਛੇੜੂਗਾ?
ਹੂੰ ਹੂੰ
ਉਹ ਤਾਂ ਪਹਿਲਾਂ ਹੀ ਕਹੀ ਜਾਂਦੇ ਨੇ। ਜੇ ਕੋਈ ਆਪਦੇ ਘਰੇ ਆਪਦਾ ਜ਼ਿੰਦਗੀ ਜਿਉਂਦਾ, ਜੀ ਸਦਕੇ ਜਿਉਣਾ ਸਾਰਿਆਂ ਦਾ ਹੱਕ ਬਣਦਾ। ਜਦੋਂ ਕੋਈ ਸਮਾਜ ਦੇ ਵਿੱਚ ਗਲਤ ਹਰਕਤਾਂ ਕਰਨ ਲੱਗ ਜੇ ਨਾ, ਉਹਨੂੰ ਅੱਕ ਕੇ ਸੋਧਾ ਲਾਇਆ ਜਾਂਦਾ, ਨਹੀਂ ਕਿਸੇ ਦਾ ਜੀਅ ਨਹੀਂ ਕਰਦਾ। ਹੁਣ ਮੈਨੂੰ ਐਂ ਦੱਸੋ ਵੀ ਉਹਨਾਂ ਦੀ ਜਿਹੜੇ ਨੌਜਵਾਨ ਨੇ ਉਹ ਭਰ ਜਵਾਨੀ ਦੇ ਵਿੱਚ ਨੇ, ਉਹਨਾਂ ਨੇ ਉਹਦਾ ਸੋਧਾ ਲਾਤਾ, ਕੋਈ ਉਹਨਾਂ ਨਾਲ ਨਿੱਜੀ ਦੁਸ਼ਮਣੀ ਨਹੀਂ ਸੀ, ਅਤੇ ਉਹਨਾਂ ਨੂੰ ਦਸ ਸਾਲ ਵੀ ਜੇਲ੍ਹ ਕੱਟਣੀ ਪੈ ਸਕਦੀ, ਉਹਨਾਂ ਦਾ ਜੀਵਨ ਖਰਾਬ ਹੋ ਗਿਆ ਨਾ। ਉਹਨਾਂ ਦਾ ਕੀ ਮਕਸਦ ਸੀ, ਉਹਨਾਂ ਦਾ ਕੀ, ਉਹਨਾਂ ਨੂੰ ਕੋਈ ਲਾਲਚ ਸੀਗਾ? ਕੋਈ ਲਾਲਚ ਤਾਂ ਨਹੀਂ ਵੀ ਉਹਨਾਂ ਸਿਰਫ ਇਹੀ ਪੰਜਾਬ ਬਚਾਉਣ ਵਾਸਤੇ, ਜਿਹੜਾ ਸਮਾਜ ਨੂੰ ਬਚਾਉਣ ਵਾਸਤੇ ਉਹਨਾਂ ਨੇ ਇਹ ਕਦਮ ਚੱਕਿਆ। ਉਹਨਾਂ ਦਾ ਤਾਂ ਜਿਹੜੀ ਭਵਿੱਖ ਆ ਉਹ ਖਤਮ ਹੋ ਗਿਆ ਨਾ, ਉਹ ਤਾਂ ਮਰ ਗਈ, ਪਰ ਉਹਨਾਂ ਦਾ ਭਵਿੱਖ ਤਾਂ ਖਤਮ ਹੋ ਗਿਆ, ਜੇਲ੍ਹਾਂ 'ਚ ਰੁਲ ਗਏ ਉਹ ਤਾਂ। ਪਤਾ ਨਹੀਂ ਸਰਕਾਰ ਕਦੋਂ ਛੱਡੂ ਕਦੋਂ ਨਾ। ਸਾਡੇ ਵਾਲੇ ਬੰਦੀ ਸਿੰਘ ਨਹੀਂ ਹਜੇ ਤੱਕ ਸਾਡੇ ਤੀਹ ਤੀਹ ਪੈਂਤੀ ਪੈਂਤੀ ਸਾਲ ਹੋ ਲਗੇ, ਇਹਨਾਂ ਦਾ ਕੀ ਦੁਬਾਰਾ। ਇਸ ਕਰਕੇ ਅਸੀਂ ਕਹਿੰਦੇ ਹਾਂ ਵੀ ਹਰੇਕ ਨੂੰ ਜਿਉਣ ਦਾ ਹੱਕ ਆ, ਪਰ ਉਹੀ ਜ਼ਿੰਦਗੀ ਜਿਉਂ ਜਿਹਨੂੰ ਲੋਕ ਸਲਾਹਨਾ ਕਰਨ। ਹੁਣ ਤੁਸੀਂ ਆਪ ਹੀ ਕਿਹਾ ਵੀ ਉਹ ਜਿਹੜੀ ਮਾਰੀ ਆ ਉਹਦੇ ਚਾਰ ਲੱਖ ਫਲੋਵਰ ਨੇ, ਤੇ ਉਹਨੇ ਕਿਸੇ ਨੂੰ ਕੀ ਚੰਗੀ ਸੇਧ ਦਿੱਤੀ ਆ? ਜਦੋਂ ਮਾਰਤੀ ਤੇ ਉਹਦੇ ਸੰਸਕਾਰ 'ਤੇ ਚਾਰ ਬੰਦੇ ਵੀ ਇਕੱਠੇ ਨਹੀਂ ਹੋਏ। ਜੇ ਚੰਗੇ ਕੰਮ ਕਰਦੀ ਲੋਕਾਂ ਦਾ ਇਕੱਠ ਆਪ ਮੁਹਾਰੇ ਹੋਣਾ ਚਾਹੀਦਾ ਸੀ। ਲੋਕਾਂ ਨੇ ਤਾਂ ਕੀ ਆਉਣਾ, ਉਹਦੇ ਸੰਸਕਾਰ 'ਤੇ ਉਹਦੇ ਰਿਸ਼ਤੇਦਾਰ ਵੀ ਨਹੀਂ ਆਏ। ਉਸ ਟਾਈਮ ਤੁਸੀਂ ਵੀਡੀਓ ਦੇਖੋ, ਉਹਦੀ ਮਾਂ ਵੀ ਮੂੰਹ ਲੁਕਾਉਂਦੀ ਫਿਰਦੀ ਆ। ਕਿਉਂ ਲੁਕਾਉਂਦੀ ਆ ਬਈ?
ਲੁਕਾਉਂਦੀ ਉਹ ਤਾਂ ਵੀ ਜਿਹੜੀ ਕੁੜੀ ਸੀ ਉਹਦੀ, ਉਹਨੇ ਮਾੜੇ ਕੰਮ ਕਰੇ ਸੀ, ਤਾਂ ਮੂੰਹ ਲੁਕਾਉਂਦੀ ਫਿਰਦੀ ਸੀ। ਇਹੋ ਜਿਹਾ ਕੰਮ ਕਦੇ ਨਾ ਕਰੋ ਜਦੋਂ ਸੰਸਾਰ ਤੋਂ ਜਾਈਏ। ਉਹ ਕਹਿੰਦਾ ਜਦੋਂ ਬੰਦਾ ਮਰਦਾ ਉਹਦੀ ਕੀਮਤ ਦਾ ਉਦੋਂ ਹੀ ਪਤਾ ਲੱਗਦਾ ਵੀ ਕਿੰਨੇ ਕੁ ਲੋਕ ਉਹਦੇ ਮਗਰ ਨੇ। ਇਹ ਮਰੇ ਤੇ ਪਤਾ ਲੱਗਦਾ। ਉੱਥੇ ਉਹਦੇ ਰਿਸ਼ਤੇਦਾਰ ਵੀ ਇਕੱਠੇ ਨਹੀਂ ਹੋਏ। ਇਹ ਹੁਣ ਤੁਸੀਂ ਦੇਖ ਲਓ ਵੀ ਜ਼ਿੰਦਗੀ ਕਿਹੋ ਜਿਹੀ ਜਿਉਣੀ ਆ, ਕਿਸੇ ਨੂੰ ਸੇਧ ਦੇਣ ਵਾਸਤੇ ਜਿਹਦੇ ਨਾਲ ਕਿਸੇ ਨੂੰ ਚੰਗਾ ਮੈਸੇਜ ਜਾਵੇ। ਇਹ ਸਾਡਾ ਪਰਿਵਾਰ ਆ, ਪੰਜਾਬ ਸਾਡਾ ਪਰਿਵਾਰ ਆਪਦਾ, ਅਸੀਂ ਇੱਥੋਂ ਦੇ ਵਸਿੰਦੇ ਹਾਂ। ਇਹਦਾ ਅਸੀਂ ਸੱਭਿਆਚਾਰ, ਇਹਦਾ ਪੌਣ ਪਾਣੀ ਕੋਈ ਗੰਧਲਾ ਨਹੀਂ ਹੁੰਦਾ ਦੇਖ ਸਕਦੇ। ਅਸ਼ਲੀਲਤਾ ਇੱਥੇ ਸਮਾਜ ਦੇ ਵਿੱਚ ਨਹੀਂ ਅਸੀਂ ਦੇਖ ਸਕਦੇ। ਇਸ ਕਰਕੇ ਜਿਹੜੇ ਚੜ੍ਹਦੀ ਕਲਾ ਵਾਲੇ ਸਿੱਖ ਨੇ ਜਾਂ ਲੋਕ ਨੇ ਜਿਹੜੇ ਪੰਜਾਬ ਨੂੰ ਪਿਆਰ ਕਰਦੇ ਨੇ, ਉਹ ਇਹਦਾ ਜ਼ਰੂਰ ਵਿਰੋਧ ਕਰਨਗੇ। ਲੋਕ ਉੱਠਣ, ਉਹ ਨਾ ਦੇਖਣ, ਸਰਕਾਰ 'ਤੇ ਦਬਾਅ ਬਣਾਇਆ ਜਾਵੇ। ਜਿਹੜਾ ਕੋਈ ਗਲਤ ਵੀਡੀਓ ਪਾਉਂਦਾ ਉਹਦੇ 'ਤੇ ਮੁਕੱਦਮਾ ਦਰਜ ਹੋਵੇ, ਉਹਦੇ ਪੇਜ ਬੰਦ ਹੋਣ, ਉਹਦੇ ਸਾਰਾ ਜਿਹੜਾ ਚੈਨਲ ਉਹ ਬੰਦ ਹੋਵੇ, ਤਾਂ ਕਿ ਕੋਈ ਹੋਰ ਬੰਦਾ ਵੀ ਜੁਰਤ ਨਾ ਕਰ ਸਕੇ। ਹੁਣ ਇਹ ਕਾਨੂੰਨ 'ਤੇ ਜੇ ਕੋਈ ਇੱਥੇ ਕਿਸੇ ਨੂੰ ਹੱਥ ਲਾ ਦੇ, ਟੱਚ ਕਰ ਦੇ, ਉਹਨੂੰ ਫੜ ਕੇ ਜਲਦੀ ਜੇਲ੍ਹ 'ਚ ਦਿੱਤਾ ਜਾਂਦਾ। ਇੱਥੇ ਉਹ ਸਾਰਾ ਸਰੀਰ ਦਿਖਾਈ ਜਾਂਦੇ ਨੇ, ਜੋ ਮੂੰਹ ਦੇ ਵਿੱਚ ਆਉਂਦਾ ਉਹ ਗੰਦ ਬਕੀ ਜਾਂਦੇ ਨੇ। ਜੋ ਕੁਛ ਤੁਸੀਂ ਦੇਖਦੇ ਹੋ, ਜੋ ਉਹਨਾਂ ਨੇ ਗੰਦ ਪਾਇਆ ਉਹਨਾਂ 'ਤੇ ਕੁਛ ਨਹੀਂ।
ਕੀ ਕਾਨੂੰਨ ਤੇ ਭਰੋਸਾ ਹੈਗਾ? ਲੱਗਦਾ ਵੀ ਇਹ ਇਨਸਾਫ ਹੁੰਦਾ ਕਈਆਂ ਲੋਕਾਂ ਨੂੰ ਮਿਲਦਾ?
ਦੇਖੋ, ਜਿਹੜੇ ਡਾਕਟਰ ਅੰਬੇਡਕਰ ਆ, ਉਹਨੇ ਕਿਹਾ ਸੀ ਵੀ ਜਿਹੜਾ ਸੰਵਿਧਾਨ ਆ ਨਾ, ਕਾਨੂੰਨ ਆ, ਜਦੋਂ ਤੱਕ ਤਾਂ ਇਹ ਚੰਗੇ ਹੱਥਾਂ 'ਚ ਆ ਉਦੋਂ ਚੰਗਾ, ਜਦੋਂ ਇਹ ਮਾੜੇ ਹੱਥਾਂ 'ਚ ਚਲਿਆ ਗਿਆ ਫਿਰ ਇਹ ਮਾੜਾ। ਹੁਣ ਇਹ ਮਾੜਾ ਹੋ ਰਿਹਾ ਕਾਨੂੰਨ, ਮਾੜੇ ਹੱਥਾਂ ਦੇ ਵਿੱਚ ਆ। ਫਿਰ ਉਹਨੇ ਕਿਹਾ ਸੀ ਡਾਕਟਰ ਅੰਬੇਡਕਰ ਨੇ, ਮੈਂ ਇਹਨੂੰ ਆਪ ਅੱਗ ਲਾਊਂਗਾ ਇਹ ਸੰਵਿਧਾਨ ਨੂੰ, ਇਹ ਕਾਨੂੰਨ ਨੂੰ। ਹੁਣ ਜਿਹੜਾ ਕਾਨੂੰਨ ਆ ਉਹ ਸਰਕਾਰਾਂ ਨੇ ਆਪ ਸਿੱਕੇ ਟੰਗ ਰੱਖਿਆ। ਸਰਕਾਰ ਚਾਹੇ ਸਾਰਾ ਕੁਛ ਕਰ ਸਕਦੀ ਆ, ਕੁਛ ਵੀ ਕਰ ਸਕਦੀ ਆ, ਪਰ ਸਰਕਾਰ ਕਰਨਾ ਨਹੀਂ ਚਾਹੁੰਦੀ। ਉਹ ਹਰ ਪਾਸੋਂ ਪੰਜਾਬ ਨੂੰ ਖਤਮ ਕਰਨੇ ਵਾਸਤੇ ਇੱਕ ਅਸ਼ਲੀਲਤਾ ਫੈਲਾ ਕੇ ਨੌਜਵਾਨਾਂ ਦੀ ਜਿਹੜੀ ਨੌ ਜਿਹੜੀ ਮਾਨਸਿਕਤਾ ਉਹ ਖਰਾਬ ਹੋ ਰਹੀ ਆ, ਅਤੇ ਦੂਜਾ ਨਸ਼ਿਆਂ ਦੇ ਵਿੱਚ ਸਾਨੂੰ ਮਾਰਿਆ ਜਾ ਰਿਹਾ, ਸਾਡੇ ਹੱਕ ਖੋਹੇ ਜਾ ਰਹੇ ਨੇ। ਬਸ ਇਹਨਾਂ ਚੀਜ਼ਾਂ ਦੇ ਵਿੱਚ ਉਲਝਾ ਕੇ ਸਾਨੂੰ ਰੱਖਤਾ ਵੀ ਇਹ ਲੋਕ ਆਪਦੇ ਹੱਕ ਨਾ ਮੰਗ ਲੈਣ। ਜਿਹੜਾ ਹੱਕ ਮੰਗਦਾ, ਹੱਕ ਸੱਚ ਦੀ ਆਵਾਜ਼ ਬੁਲੰਦ ਕਰਦਾ, ਉਹਦੇ ਪੇਜ, ਉਹਦੇ ਜਿਹੜੇ ਚੈਨਲ ਉਹ ਬੰਦ ਕੀਤੇ ਜਾਂਦੇ ਨੇ।
ਚੀਜ਼ਾਂ ਬੰਦ ਕਰ ਦਿੱਤੀਆਂ ਜਾਂਦੀਆਂ ਨੇ। ਧੰਨਵਾਦ। ਤਾਂ ਸਾਡੇ ਨਾਲ ਇਸ ਵਕਤ ਬੱਬਾ ਰਾਜ ਰਾਜ ਸਿੰਘ ਮੌਜੂਦ ਸੀਗੇ। ਤਾਂ ਜੋ ਇਸ ਵਕਤ ਸੋਸ਼ਲ ਮੀਡੀਆ ਦੇ ਉੱਤੇ ਦੀਪਿਕਾ ਲੂਥਰਾ ਚਾਹੇ ਪ੍ਰੀਤ ਜੱਟੀ ਵਰਗੀ ਜਿਹੜੀ ਵੀਡੀਓ ਲਗਾਤਾਰ ਪਾਈਆਂ, ਹਾਲਾਂਕਿ ਇਸ ਮਾਮਲੇ ਦੇ ਵਿੱਚ ਇੱਕ ਪਾਸੇ amritpal singh mehron ਨੇ ਸਿੱਧੇ ਤੌਰ ਤੇ ਪਹਿਲਾਂ ਸਮਝਾਇਆ ਵੀ ਸੀਗਾ, ਫਿਰ ਧਮਕੀਆਂ ਵੀ ਦਿੱਤੀਆਂ, ਪਰ ਹੁਣ ਇਸ ਮਾਮਲੇ ਦੇ ਵਿੱਚ Harjit Singh Rasulpura ਦਾ ਆਉਣਾ ਕਿਤੇ ਨਾ ਕਿਤੇ ਵੱਡੇ ਸਵਾਲ ਖੜੇ ਕਰ ਰਿਹਾ, ਕਿਉਂਕਿ ਉਹ ਕਹਿੰਦੇ ਨੇ ਕਿ ਜੋ ਚੀਜ਼ਾਂ ਹੋ ਰਹੀਆਂ ਨੇ ਉਹ ਕੁੜੀਆਂ ਦੇ ਹੱਕ ਦੇ ਵਿੱਚ ਨੇ, ਪਰ ਜੋ ਸੋਸ਼ਲ ਮੀਡੀਆ ਦੇ ਉੱਤੇ ਰੱਜ ਕੇ ਜਿਹੜੀ ਅਸ਼ਲੀਲਪਨ ਦਿਖਾਈ ਜਾਂਦੇ ਆ, ਜਿਸ ਦੇ ਵਿੱਚ ਸਿੱਧੇ ਤੌਰ ਤੇ ਆਪਾਂ ਕਹੀਏ ਕਿ ਯੁਵਾ ਪੀੜ੍ਹੀ ਨੂੰ ਗਲਤ ਇੱਕ ਮੈਸੇਜ ਦਿੱਤਾ ਜਾ ਰਿਹਾ। ਹਾਲਾਂਕਿ ਇਸ ਮਾਮਲੇ ਵਿੱਚ ਕਾਰਵਾਈ ਤਾਂ ਸ਼ੁਰੂ ਹੋ ਚੁੱਕੀ ਹੈ, ਪਰ ਕੀ ਕੁਝ ਹੋਊਗਾ ਆਉਣ ਵਾਲੇ ਸਮੇਂ 'ਚ ਦੱਸਾਂਗੇ। ਮੇਰੇ ਸਹਿਯੋਗੀ ਰਾਮ ਕੁਮਾਰ ਦੇ ਨਾਲ ਮੈਂ ਅਭਿਸ਼ੇਕ, Riyasat.